ਆਹ ਦੇਖੋ ਮਿੱਤਰੋ, ਪੰਗਾ ਪੈ ਗਿਆ ਵਾ। ਇੱਧਰ ਅਸੀਂ ਆਏ ਸੀਗੇ। ਲੈ ਹੁਣ ਉਹ ਮੋਗੇ ਜਾ ਯਾਰ, ਆਹ ਦੇਖ ਲੈ। ਪਕੜ ਕੇ ਬੜਾ ਵੇਖੀ। ਲਓ ਵੀ ਮਿੱਤਰੋ, ਆਪਾਂ ਹੋ ਗਏ ਰੈਡੀ, ਬਿਲਕੁਲ ਰੈਡੀ ਹੋ ਗਿਆ ਜੀ, ਰੈਡੀ। ਵਾਲ ਵੂਲ ਕਰ ਲਏ ਸੈੱਟ ਤੇ ਚੱਲੀਏ ਵੀ ਹੈਂ। ਹਾਂ, ਇਹ ਪੰਗਾ ਪੈ ਗਿਆ ਅੱਜ ਇੱਕ। ਉਹ ਪਰਲੇ ਪਾਸੇ ਸਾਰਾ ਪਾਣੀ ਆ ਗਿਆ, ਹੁਣ ਇਹ ਕਰਨਾ ਪੈਣਾ ਸੈੱਟ। ਇੱਥੋਂ ਪਾਣੀ ਆਇਆ ਚੱਲਿਆ ਸਾਰਾ, ਇੱਥੋਂ ਹੀ ਆਇਆ ਸਾਰਾ ਪਾਣੀ। ਇਹਦਾ ਹੁਣ ਹੱਲ ਕਰਨਾ ਪੈਣਾ ਕੋਈ ਨਾ ਕੋਈ ਆਪਾਂ ਨੂੰ। ਇੱਕ ਬੋਰੀ ਸੀਮੈਂਟ ਦੀ ਲੈ ਕੇ ਪਰਲੇ ਪਾਸੇ ਡੋਗਾ ਟਿਕ ਮਾਰਨੀ ਪੈਣੀ। ਇੱਧਰ ਸਾਰੇ ਵੱਜੀ ਹੋਈ ਹੈ ਨਾ, ਇਹਨਾਂ ਤੇ ਜਗ੍ਹਾ ਬਣੀ ਹੋਈ ਆ ਬਾਬੇ ਦੀ, ਇਸ ਕਰਕੇ ਛੱਡਤਾ ਸੀ ਟੋਟਾ ਇੰਨਾ ਏਰੀਆ। ਇਹਦਾ ਹੁਣ ਹੱਲ ਕਰਾਂਗੇ ਕੋਈ ਨਾ ਕੋਈ। ਇੱਥੇ ਪੰਜਾਂ ਪੀਰਾਂ ਦੀ ਜਗ੍ਹਾ ਹੈ ਜੀ, ਉੱਥੇ ਆਪਾਂ ਖੜੇ ਆ। ਤੇ ਅੱਜ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ ਵਾਂ, ਇਹ ਤਾਂ ਚਲੋ ਆਪਾਂ ਵੈਸੇ ਹੀ ਬਣਾਉਣ ਲੱਗ ਗਏ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਰੱਖੜੀਆਂ ਦਾ ਦਿਨ ਆ ਰਿਹਾ ਨੇੜੇ, ਉਹਦੇ ਵਾਸਤੇ ਚੱਲ ਕੱਪੜੇ ਕੁੱਪੜੇ ਬਣਾਉਣ ਚੱਲੇ ਆ। ਟੌਪਿਕ ਆਪਣਾ ਸੇਮ ਹੀ ਰਹੂਗਾ, ਜਿਵੇਂ ਗੁਰਦੁਆਰਿਆਂ ਦੀਆਂ ਆਪਾਂ ਵੀਡੀਓ ਬਣਾਉਂਦੇ, ਵਲੌਗਿੰਗ ਕਰਦੇ ਆ, ਠੀਕ ਆ। ਇਹ ਤਾਂ ਜਦੋਂ ਆਪਾਂ ਘਰੇ ਹੁੰਦੇ, ਚਲੋ ਉਦੋਂ ਤਾਂ ਇਹੋ ਜਿਹੀ ਵੀਡੀਓ ਬਣਾ ਲਈਦੀ ਆ। ਬਾਕੀ ਆਹ ਤੁਹਾਨੂੰ ਪਤਾ ਮੇਰੇ ਘਰ ਵਾਲੀ ਨਾਲ, ਨਵਦੀਪ ਕੌਰ ਨਾਲ, ਨਵਦੀਪ ਨਾਲ ਮੇਰਾ ਮਤਲਬ ਹੈਗਾ ਪਹਿਲਾ ਵਲੌਗ ਆ ਇਹ ਜਿਹੜਾ ਮੈਂ ਸ਼ੂਟ ਕਰ ਰਿਹਾ ਵਾਂ। ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੂਗੀ। ਤੇ ਹੁਣ ਆਪਾਂ ਮੋਗੇ ਜਾਂਦੇ ਬਾਜ਼ਾਰ ਦੇ ਵਿੱਚ, ਤੋਂ ਥੋੜਾ ਸਮਾਨ ਲੈਣਾ ਵਾ ਹਨਾ, ਤੇ ਵੇਖਦੇ ਆ ਬਾਕੀ ਕਿਵੇਂ ਕਿਵੇਂ ਉੱਥੇ ਮਾਹੌਲ ਆ। ਚੱਲੀਏ ਮੋਗੇ। ਆਹ ਪੂਲ ਇੰਜੋਏ ਹੋ ਰਿਹਾ ਤੇਰੀ ਭੈਣ ਨੂੰ। ਆਹ ਕੀ ਗੱਲ ਹੈ? ਆਹ ਯਾਰ ਪੁੱਠਾ ਪੰਗਾ ਪੈ ਗਿਆ, ਪਰ ਵਹੀ ਤਾਂ ਆਏ ਇੱਧਰ। ਹਾਏ, ਉਹ ਕਿੱਧਰ ਗੱਡੀ ਲਈ ਆਉਂਦਾ ਵੇ? ਇੱਧਰ ਤਾਂ ਰੱਖ ਤੇ ਬੂਟ। ਤੇ ਭਰਾਵੋ, ਫਾਈਨਲੀ ਜਿਹੜੇ ਆਪਾਂ ਹੈਗੇ ਬੂਟ ਲੈ ਆਂਦੇ ਆ, ਤੁਹਾਨੂੰ ਦਿਖਾਉਣਾ ਮੈਂ। ਆਹ ਬੂਟ ਲੈ ਕੇ ਆਂਦੇ, ਪੈਂਟ ਲੈ ਕੇ ਆਂਦੀ ਆ ਤੇ ਸ਼ਰਟ ਲੈ ਕੇ ਆਂਦੀ ਆ ਆਹ ਆਪਾਂ, ਠੀਕ ਆ। ਤੇ ਤੁਹਾਨੂੰ ਦੱਸਦਾ ਮੈਂ ਯਾਰ, ਅੱਜ ਬਹੁਤ ਮਾੜਾ ਹੋਇਆ ਯਾਰ। ਉੱਥੇ ਬਾਜ਼ਾਰ ਗਏ ਸੀਗੇ ਮੋਗੇ, ਤੇ ਉੱਥੇ ਪਾਣੀ ਬਹੁਤ ਜ਼ਿਆਦਾ ਸੀ, ਨਾ ਤਾਂ ਕਿਸੇ ਦੁਕਾਨ ਦੀ ਵੀਡੀਓ ਬਣਾਈ ਗਈ। ਸਮਾਨ ਆਪਾਂ ਜਿਹੜਾ ਆਪਾਂ ਨੂੰ ਚਾਹੀਦਾ ਸੀ ਆਪਾਂ ਲੈ ਆਂਦਾ ਵਾ। ਤੇ ਬਹੁਤ ਮੰਦਾ ਹਾਲ ਹੋਇਆ ਸਾਡਾ ਯਾਰ। ਚਲੇ ਤਾਂ ਗਏ ਪਰ ਔਖਾ ਬਹੁਤ ਹੋ ਗਿਆ ਸੀਗਾ। ਟੌਪਿਕ ਆ ਜਿਹੜਾ ਆਪਣਾ ਵੀਰੇ ਸੇਮ ਹੀ ਰਹੂ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵਾਂ। ਜਿਹੜੀਆਂ ਆਪਾਂ ਵੀਡੀਓ ਪਾਉਂਦੇ ਆ ਹਨਾ, ਟਰੈਵਲਿੰਗ ਕਰਦੇ ਆ, ਉਹੀ ਰਹੂਗਾ ਟੌਪਿਕ। ਇਹ ਅੱਜ ਮੈਂ ਘਰੇ ਸੀ, ਇਸ ਕਰਕੇ ਮੈਂ ਵੀਡੀਓ ਬਣਾਤੀ। ਪਰ ਅੱਜ ਯਾਰ ਸਾਡਾ ਬਹੁਤ ਮੰਦਾ ਹਾਲ ਹੋਇਆ ਉੱਥੇ। ਅਸੀਂ ਉੱਥੇ ਪਾਣੀ ਦੇ ਵਿੱਚ ਸਾਡਾ ਮੋਟਰਸਾਈਕਲ ਫਸ ਗਿਆ ਸੀ ਬਹੁਤ ਬੁਰੀ ਤਰ੍ਹਾਂ। ਜਿੱਥੇ ਇੰਡੀਕੇਟਰ ਹੁੰਦੇ ਆ ਮੋਟਰਸਾਈਕਲ ਦੇ, ਉਦੋਂ ਥੋੜਾ ਥੋੜਾ ਨੀਚੇ ਸੀ ਪਾਣੀ, ਮਤਲਬ ਸਲੈਂਸਰ ਡੁੱਬ ਗਿਆ ਸੀਗਾ, ਮੋਟਰਸਾਈਕਲ ਸਾਡਾ ਬੰਦ ਹੋ ਗਿਆ। ਮਸਾਂ ਖਿੱਚ ਧੂ ਕੇ ਅਸੀਂ ਉਹਨੂੰ ਬਾਹਰ ਲੈ ਕੇ ਆਂਦਾ। ਮੋਗੇ ਭਗਤ ਸਿੰਘ ਮਾਰਕੀਟ ਦੇ ਵਿੱਚ ਅਸੀਂ ਗਏ ਸੀਗੇ, ਕੈਂਪਾਂ 'ਚ ਜਾਣਾ ਸੀਗਾ ਬਾਜ਼ਾਰ ਤੋਂ, ਮੈਂ ਉੱਧਰ ਨਹੀਂ ਜਾਂਦਾ ਸੀਗਾ। ਤੇ ਬਹੁਤ ਬੁਰਾ ਹਾਲ ਹੋਇਆ, ਮਸਾਂ ਕੱਢਿਆ ਮੋਟਰਸਾਈਕਲ ਯਾਰ। ਤੇ ਮੈਂ ਪੂਰੀ ਵੀਡੀਓ ਨਹੀਂ ਬਣਾ ਸਕਿਆ ਯਾਰ, ਅੱਧੀ ਕੁ ਹੁਣ ਵੀਡੀਓ, ਤੁਹਾਨੂੰ ਪਤਾ ਹੀ ਹੈ ਨਾ, ਕਿਉਂਕਿ ਮੀਂਹ ਪੈ ਗਿਆ ਸੀਗਾ। ਤੇ ਹੁਣ ਆਪਾਂ ਇੱਕ ਅਗਲੀ ਵੀਡੀਓ ਬਣਾਵਾਂਗੇ ਵਧੀਆ ਜੀ, ਠੀਕ ਆ। ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਮਿੱਤਰੋ, ਬਾਏ ਬਾਏ ਸਾਰਿਆਂ ਨੂੰ, ਧੰਨਵਾਦ।